ਕੋਈ ਕਹੈ ਤੁਰਕ, ਕੋਈ ਕਹੈ
ਵਾਹਿਗੁਰੂ, ਸਤਿਨਾਮ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਹੋਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੌਵੇਂ ਪਾਤਸ਼ਾਹ ਹਿੰਦ ਦੀ ਚਾਦਰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੇ ਸ਼ਹੀਦੀ ਪੁਰਬ ਨੂੰ ਸਮਰਪਿਤ ਵਿਧਾਨ ਸਭਾ ਹਲਕਾ ਨਾਭਾ ਦੇ ਪਿੰਡ ਰੋਹਟਾ ਸਾਹਿਬ ਤੋਂ ਮਹਾਨ ਨਗਰ ਕੀਰਤਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਤੇ ਪੰਜ ਪਿਆਰਿਆਂ ਦੀ ਯੋਗ ਅਗਵਾਈ ਹੇਠ ਸਜਾਇਆ ਗਿਆ। ਤੁਸੀਂ ਮੇਰੇ ਪਿੱਛੇ ਦਰਸ਼ਨ ਕਰ ਰਹੇ ਹੋ ਨਗਰ ਕੀਰਤਨ ਦੇ। ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਲਕੀ ਜੋ ਨਗਰ ਕੀਰਤਨ ਦੇ ਵਿੱਚ ਹੈ, ਉਹ ਆ ਰਹੀ ਹੈ ਔਰ ਸੰਗਤਾਂ ਦਰਸ਼ਨ ਕਰ ਰਹੀਆਂ ਨੇ। ਵੱਡੀ ਗਿਣਤੀ ਵਿੱਚ ਸੰਗਤਾਂ ਨੇ ਜਿਹੜੀਆਂ ਉਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਨਤਮਸਤਕ ਹੋ ਰਹੀਆਂ ਨੇ, ਉਹਨਾਂ ਦੇ ਦਰਸ਼ਨ ਕਰ ਰਹੀਆਂ ਨੇ। ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ ਗੁਰਦੁਆਰਾ ਰੋਹਟਾ ਸਾਹਿਬ ਤੋਂ ਇਹ ਨਗਰ ਕੀਰਤਨ ਹੈ ਜਿਹੜਾ ਸਜਾਇਆ ਗਿਆ। ਸਾਡੇ ਨਾਲ ਪ੍ਰਬੰਧਕ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਰੋਹਟਾ ਸਾਹਿਬ, ਕਿੰਨਵਾਂ ਨਗਰ ਕੀਰਤਨ ਹੈ ਇਹ ਅੱਜ ਜੋ ਗੁਰੂ ਤੇਗ ਬਹਾਦਰ ਮਹਾਰਾਜ ਦੇ ਸ਼ਹੀਦੀ ਪੁਰਬ ਨੂੰ ਸਮਰਪਿਤ ਹੈ ਜਿਹੜਾ ਸਜਾਇਆ ਗਿਆ?
ਅਸੀਂ ਜੀ ਗੁਰਦੁਆਰਾ ਰੋਹਟਾ ਸਾਹਿਬ ਤੋਂ ਇਹ ਤਕਰੀਬਨ 25 ਨਗਰ ਕੀਰਤਨ ਹੋ ਗਏ ਜੀ। ਇਹ 26ਵਾਂ ਨਗਰ ਕੀਰਤਨ ਹੈ। ਜਦੋਂ ਦੀ ਸਾਡੇ ਸਮਝ ਲਓ ਵੀ ਗੁਰਦੁਆਰਾ ਸਾਹਿਬ ਦੇ ਮੈਨੇਜਰ ਸਾਹਿਬ ਮੁੰਡੇ ਨਵੇਂ ਆਏ ਨੇ, ਨੌਜਵਾਨ ਸੀਗੇ, ਤੇ ਸਾਰੇ ਪਿੰਡ ਨੇ, ਨਗਰ ਵਾਲਿਆਂ ਨੇ, ਕਾਰ ਸੇਵਾ ਵਾਲੇ ਬਾਬਾ ਜੀ ਨੇ ਸਹਿਯੋਗ ਦੇ ਨਾਲ ਸਾਨੂੰ ਹਿੰਮਤ ਬਖਸ਼ੀ ਵੀ ਤੁਸੀਂ ਨਗਰ ਕੀਰਤਨ ਕੱਢਿਆ ਕਰੋ। ਬਸ ਜਦੋਂ ਤੋਂ ਨਗਰ ਕੀਰਤਨ ਕੱਢਣ ਲੱਗਿਆ ਲਗਾਤਾਰ ਹੀ।
ਹੋਰ ਕੀ ਕੀ ਸਮਾਗਮ ਨੇ ਤੇਜੀ ਜੀ, ਜੇ ਗੱਲ ਕਰੀਏ, ਕੀਤੇ ਜਾਣਗੇ?
ਕੱਲ੍ਹ ਨੂੰ ਰਾਗੀ ਢਾਡੀ ਨੇ ਜੀ, ਦੀਵਾਨ ਨੇ, ਸੰਤ ਬਾਬਾ ਸੁਖਦੇਵ ਸਿੰਘ ਜੀ ਲਾਹੌਰ ਵਾਲਿਆਂ ਦੇ, ਆਪਣਾ ਜਿਹੜੇ ਜਥੇਦਾਰ ਨੇ ਕਸ਼ਮੀਰਾ ਸਿੰਘ ਜੀ, ਉਹ ਲਾਉਣਗੇ ਜੀ। ਤੇ ਪਰਸੋਂ ਨੂੰ ਵੀ, ਕੱਲ੍ਹ ਨੂੰ ਵੀ ਤੇ ਪਰਸੋਂ ਨੂੰ ਦੋਨੇ ਦਿਨ ਦੀਵਾਨ ਤੇ ਕੀਰਤਨੀ ਜਥੇ ਤੇ ਰਾਗੀ ਢਾਡੀ ਸਾਰੇ ਆਉਣਗੇ।
ਕਿੰਨਾ ਕੁ ਉਤਸ਼ਾਹ ਸੰਗਤ, ਜੇ ਆਪਾਂ ਗੱਲ ਕਰੀਏ?
ਵਿੱਚੋਂ ਤੁਹਾਨੂੰ ਦੇਖ ਕੇ ਪਤਾ ਹੀ ਲੱਗ ਰਿਹਾ ਜੀ ਕਿੰਨਾ ਉਤਸ਼ਾਹ ਸੰਗਤ ਦੇ ਵਿੱਚ। ਮੈਂ ਕਹਿੰਦਾ ਵਾਹਨ ਗਿਣੇ ਨਹੀਂ ਜਾ ਸਕਦੇ, ਇੰਨੀ ਸੰਗਤ ਹੈ ਤੇ ਇੰਨੇ ਲੋਕ ਚਾਅ ਦੇ ਨਾਲ ਆ ਰਹੇ ਨੇ ਨਗਰ ਕੀਰਤਨ ਦੇ ਵਿੱਚ।
ਸੁਣਿਆ ਤੁਸੀਂ, ਲਗਾਤਾਰ 3 ਦਿਨ ਸਮਾਗਮ ਨੇ ਜਿਹੜੇ ਗੁਰਦੁਆਰਾ ਰੋਹਟਾ ਸਾਹਿਬ ਵਿਖੇ ਹੋਣਗੇ। ਮੈਂ ਜਿਵੇਂ ਆਪ ਜੀ ਨੂੰ ਦੱਸਿਆ, ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ ਆ ਉਹ, ਜਿੱਥੋਂ ਇਹ ਲਗਾਤਾਰ 25ਵਾਂ ਨਗਰ ਕੀਰਤਨ ਜਿਹੜਾ ਸਜਾਇਆ ਗਿਆ ਹੈ। ਔਰ ਆਓ ਹੋਰ ਸੰਗਤਾਂ ਨਾਲ ਵੀ ਤੁਹਾਡੀ ਗੱਲਬਾਤ ਵੀ ਕਰਾਵਾਂਗੇ ਤੇ ਆਪ ਗੁਰਦੁਆਰਾ ਰੋਹਟਾ ਸਾਹਿਬ ਪਾਤਸ਼ਾਹੀ ਨੌਵੀਂ ਤੋਂ ਮੈਨੇਜਰ ਸਾਹਿਬ ਅਮਰੀਕ ਸਿੰਘ ਜੀ ਸਾਡੇ ਨਾਲ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਜਥੇਦਾਰ ਸਾਹਿਬ, ਕਿੰਨਵਾਂ ਸ਼ਹੀਦੀ ਦਿਹਾੜਾ ਹੈ ਜਿਹੜਾ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਰੋਹਟਾ ਸਾਹਿਬ?
ਦੇਖੋ, ਸਤਿਗੁਰਾਂ ਦੀ ਕਿਰਪਾ ਦੇ ਨਾਲ, ਦੇਖੋ, ਇਹ ਤਾਂ ਸ਼ੁਰੂ ਤੋਂ ਮੁੱਦਤਾਂ ਤੋਂ ਜਦੋਂ ਗੁਰਦੁਆਰਾ ਸਾਹਿਬ ਬਣਿਆ ਉਦੋਂ ਤੋਂ ਹੀ ਸਤਿਗੁਰਾਂ ਦਾ ਸ਼ਹੀਦੀ ਦਿਹਾੜਾ ਸੰਗਤਾਂ ਹਰ ਇੱਕ ਸਾਲ ਸ਼ਰਧਾ ਭਾਵਨਾ ਦੇ ਨਾਲ ਮਨਾਉਂਦੀਆਂ ਨੇ। ਤਕਰੀਬਨ 25 ਸਾਲ ਤੋਂ ਹੋ ਗਏ ਨਗਰ ਕੀਰਤਨ ਕਰਦਿਆਂ ਨੂੰ। ਸਤਿਗੁਰਾਂ ਦੀ ਕਿਰਪਾ ਰਹਿਮਤ ਹੈ, ਇਹ ਮਾਣ ਹੈ ਰੋਹਟਾ ਸਾਹਿਬ ਨੂੰ ਕਿ ਇਲਾਕੇ ਦਾ ਸਭ ਤੋਂ ਵੱਡਾ ਨਗਰ ਕੀਰਤਨ ਹੁੰਦਾ। ਸੰਗਤ ਆਪ ਮੁਹਾਰੇ ਇਸ ਗੁਰੂ ਤੇਗ ਬਹਾਦਰ ਮਹਾਰਾਜ ਤੇ ਉਹਨਾਂ ਦੇ ਪਿਆਰੇ ਸਿੰਘਾਂ ਨੂੰ ਸ਼ਹਾਦਤ ਨੂੰ ਸਮਰਪਿਤ ਹੋ ਕੇ ਨਾ ਸਿਜਦਾ ਕਰਨ ਵਾਸਤੇ ਹਰ ਇੱਕ ਸਾਲ ਹਜ਼ਾਰਾਂ ਦੀ ਗਿਣਤੀ ਸੰਗਤ ਗੁਰਦੁਆਰਾ ਸਾਹਿਬ ਪਹੁੰਚਦੀ ਹੈ।
ਹੋਰ ਕੀ ਕੀ ਸਮਾਗਮ ਨੇ ਜਿਹੜੇ ਹੋਣੇ ਨੇ?
ਦੇਖੋ ਜੀ, ਕੱਲ੍ਹ ਤੇ ਪਰਸੋਂ 2 ਦਿਨ ਦੀਵਾਨ ਨੇ, ਜਿਹਦੇ ਵਿੱਚ ਉੱਚ ਕੋਟੀ ਦੇ ਰਾਗੀ ਢਾਡੀ ਕਥਾਵਾਚਕ ਸਾਹਿਬਾਨ ਦੋਵੇਂ ਦਿਨ 12 ਵਜੇ ਤੋਂ ਲੈ ਕੇ 4 ਵਜੇ ਤੱਕ ਦਿਨ ਦੇ ਵਿੱਚ ਦੀਵਾਨ ਸਜਣਗੇ ਤੇ ਨਾਲ ਹੀ 6 ਤਰੀਕ ਨੂੰ ਫ੍ਰੀ ਮੈਡੀਕਲ ਕੈਂਪ ਤੇ ਖੂਨਦਾਨ ਕੈਂਪ ਲੱਗਣਾ ਤੇ ਜਿਹਦੇ ਵਿੱਚ ਲੋੜਵੰਦਾਂ ਨੂੰ ਫ੍ਰੀ ਦਵਾਈਆਂ, ਫ੍ਰੀ ਆਪਰੇਸ਼ਨ, ਸਾਰਾ ਕੁਝ ਫ੍ਰੀ ਕੀਤਾ ਜਾਵੇਗਾ।
ਹੋਰ ਕਿਹੜੇ ਕਿਹੜੇ ਸਮਾਗਮ ਨੇ ਜਿਹੜੇ ਸਾਲ ਦੇ ਅੰਦਰ ਉਸ ਗੁਰੂ ਸਥਾਨ ਤੇ ਕੀਤੇ ਜਾਂਦੇ ਨੇ?
ਗੁਰਦੁਆਰਾ ਰੋਹਟਾ ਸਾਹਿਬ ਵਿਖੇ ਗੁਰੂ ਸਾਹਿਬਾਨਾਂ ਦੇ ਤੇ ਭਗਤ ਸਾਹਿਬਾਨਾਂ ਦਾ ਹਰੇਕ ਸ਼ਹੀਦੀ ਦਿਹਾੜਾ, ਪ੍ਰਕਾਸ਼ ਦਿਹਾੜਾ ਬੜੀ ਸ਼ਰਧਾ ਭਾਵਨਾ ਦੇ ਨਾਲ ਸੰਗਤਾਂ ਮਨਾਉਂਦੀਆਂ ਨੇ।
ਕੀ ਸੰਗਤ ਨੂੰ ਅੱਜ ਦੇ ਦਿਹਾੜੇ ਤੇ ਅਪੀਲ ਜਾਂ ਬੇਨਤੀ ਕਰਨੀ ਚਾਹੁੰਦੇ ਹੋ?
ਸੰਗਤ ਦੇ ਤੁਹਾਡੇ ਮਾਧਿਅਮ ਰਾਹੀਂ ਇਹੀ ਸੰਗਤ ਨੂੰ ਅਪੀਲ ਹੈ, ਨੌਜਵਾਨਾਂ ਨੂੰ ਖਾਸ ਕਰਕੇ ਆਪਾਂ ਆਪਣੇ ਘਰ ਵੱਲ ਮੁੜੀਏ, ਗੁਰਸਿੱਖੀ ਵੱਲ ਮੁੜੀਏ, ਨਸ਼ੇ ਤੋਂ ਦੂਰ ਹੋ ਕੇ ਕੁਰਹਿਤਾਂ ਜੋ ਸਤਿਗੁਰਾਂ ਨੇ ਸਾਨੂੰ ਇਹ ਸਿਧਾਂਤ ਦਿੱਤਾ ਹੈ, ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ, ਸਰਬੱਤ ਦੇ ਭਲੇ ਵਾਸਤੇ। ਕਿਉਂਕਿ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹੀਦੀ ਹੈ ਨਾ, ਇਹ ਕਿਸੇ ਵਾਸਤੇ, ਆਪਣੇ ਵਾਸਤੇ ਨਹੀਂ। ਭਾਈ ਸੰਤੋਖ ਸਿੰਘ ਜੀ ਦੇ ਬਚਨ ਹਨ, ਪ੍ਰਗਟ ਭਏ ਗੁਰੂ ਤੇਗ ਬਹਾਦਰ, ਸਗਲ ਸ੍ਰਿਸ਼ਟ ਪੈ ਢਾਪੀ ਚਾਦਰ। ਉਹਨਾਂ ਦੀ ਕੁਰਬਾਨੀ ਕਿਸੇ ਦਾ ਧਰਮ ਬਚਾਉਣ ਵਾਸਤੇ। ਇਹ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਆਪਾਂ ਮਨੁੱਖਤਾ ਦੀ ਸੇਵਾ ਵਾਸਤੇ ਤਤਪਰ ਰਹੀਏ ਤੇ ਹਮੇਸ਼ਾ ਲੋੜਵੰਦ ਦੀ ਸਹਾਇਤਾ ਕਰੀਏ।
ਸੰਗਤ ਸਰ ਦੀ ਪ੍ਰਬੰਧਕ ਕਮੇਟੀ ਦੇ ਜੋ ਮੈਂਬਰ ਨੇ ਸਾਡੇ ਨਾਲ ਨੇ, ਸੰਗਤਾਂ ਲਈ ਲੰਗਰ ਆ ਜਿਹੜਾ ਉਹਨਾਂ ਵੱਲੋਂ ਨਗਰ ਕੀਰਤਨ ਚ ਲਗਾਇਆ ਗਿਆ ਹੈ। ਗੱਲਬਾਤ ਕਰਾਂਗੇ, ਕਿਵੇਂ ਦੇਖਦੇ ਹੋ ਅੱਜ ਗੁਰੂ ਤੇਗ ਬਹਾਦਰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਤੇਗ ਬਹਾਦਰ ਜੀ ਨੇ ਸ਼ਹੀਦੀ ਜਿਹੜੀ ਦਿੱਤੀ ਹੈ, ਉਹ ਕੁਰਬਾਨੀ ਜਿਹੜੀ ਹੈ ਉਹ ਦੇਸ਼ ਵਾਸਤੇ ਦਿੱਤੀ, ਨਾ ਕਿ ਉਹਨਾਂ ਦਾ ਮਕਸਦ ਜਿਹੜਾ ਸੀ ਉਹ ਆਪਣੇ ਇਕੱਲੇ ਪਰਿਵਾਰ ਵਾਸਤੇ ਨਹੀਂ ਸੀ। ਉਹਨਾਂ ਨੇ ਦੂਜੀ ਕੌਮ ਜੋ ਹਿੰਦੂ ਕੌਮ ਹੈ ਉਹਨਾਂ ਦੀ ਖਾਤਰ ਤੇ ਸਾਰੇ ਮਤਲਬ ਕਿ ਜਿਹੜਾ ਸੀ ਮਾਨਵਤਾ ਦੀ ਖਾਤਰ ਆਪਣਾ ਜਿਹੜਾ ਸੀ ਬਲੀਦਾਨ ਦਿੱਤਾ। ਸਾਡਾ ਜਿਹੜਾ ਇਹ ਗੁਰਦੁਆਰਾ ਹੈ, ਗੁਰਦੁਆਰਾ ਸੰਗਤਸਰ ਹੀਰਾ ਮਹਿਲ ਕਲੋਨੀ ਦੇ ਵਿੱਚ ਜੋ ਸਥਿਤ ਹੈ, ਉੱਥੋਂ ਦੀ ਸੰਗਤ, ਉੱਥੋਂ ਦੇ ਪ੍ਰਬੰਧਕ ਸਾਰੇ ਇੱਥੇ ਹਾਜ਼ਰ ਨੇ। ਸੋ ਇਹਨਾਂ ਸਾਰਿਆਂ ਨੇ ਜਿਹੜਾ ਹੈ ਗੁਰੂ ਕਾ ਲੰਗਰ ਲਗਾਇਆ ਹੈ। ਸੰਗਤ ਜਿਹੜੀ ਹੈ ਇਸੇ ਤਰ੍ਹਾਂ ਜਿਹੜੀ ਹੈ ਵੱਧ ਚੜ੍ਹ ਕੇ ਜਿਵੇਂ ਹਿੱਸਾ ਲੈ ਰਹੀ ਹੈ, ਸਾਨੂੰ ਬੜੀ ਖੁਸ਼ੀ ਹੈ। ਪਰ ਨਾਲ ਦੀ ਨਾਲ ਇਹ ਹੈ ਕਿ ਗੁਰੂ ਸਾਹਿਬਾਂ ਨੇ ਜੋ ਸਾਡੇ ਵਾਸਤੇ ਪੂਰਨੇ ਪਾਏ ਨੇ, ਜੋ ਉਹਨਾਂ ਨੇ ਸ਼ਹੀਦੀ ਦੇ ਕੇ ਸਾਡੇ ਵਾਸਤੇ ਇਹ ਸਿੱਖਿਆ ਦਿੱਤੀ ਹੈ ਕਿ ਨਾ ਕਿਸੇ ਨੂੰ ਆਪਾਂ ਡਰਾਉਣਾ ਹੈ ਤੇ ਨਾ ਕਿਸੇ ਤੋਂ ਡਰਨਾ ਹੈ। ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨ ਆਨ। ਉਹਨਾਂ ਦੀ ਇਹਨਾਂ ਸਿੱਖਿਆਵਾਂ ਤੇ ਚੱਲਦੇ ਹੋਏ ਸੱਚੇ ਸੁੱਚੇ ਮਾਰਗ ਨੂੰ ਆਪਾਂ ਜਿਹੜਾ ਹੈ ਮੰਨਦੇ ਹੋਏ ਸੱਚਾਈ ਦੇ ਰਾਹ ਤੇ ਚੱਲਣਾ ਜਿਹੜਾ ਹੈ, ਇਹ ਸਾਡੇ ਵਾਸਤੇ ਉਹਨਾਂ ਨੇ ਜਿਹੜਾ ਰਸਤਾ ਚਲਾਇਆ ਹੈ, ਸਾਨੂੰ ਦੱਸਿਆ ਹੈ, ਇਸੇ ਮਾਰਗ ਤੇ ਸਾਨੂੰ ਚੱਲਣ ਦੀ ਜਿਹੜੀ ਹੈ ਜੋ ਸਿੱਖਿਆ ਦਿੱਤੀ ਹੈ, ਸੰਗਤ ਅੱਗੇ ਵੀ ਬੇਨਤੀ ਹੈ ਕਿ ਉਹ ਇਸ ਸਿੱਖਿਆ ਤੇ ਚੱਲਦੇ ਹੋਏ ਜਿਹੜੇ ਨੇ ਉਹਨਾਂ ਦੀਆਂ ਸਿੱਖਿਆਵਾਂ ਨੂੰ ਮੰਨਦੇ ਹੋਏ ਤਾਂ ਹੀ ਸਾਡਾ ਜਿਹੜਾ ਹੈ ਜੀਵਨ ਦੇ ਵਿੱਚ ਮਕਸਦ ਆਉਣ ਦਾ ਪੂਰਾ ਹੋਏਗਾ, ਜੇ ਅਸੀਂ ਉਹਨਾਂ ਦੇ ਜਿਹੜੇ ਹੈ ਸੱਚੇ ਸੁੱਚੇ ਆਸ਼ੇ ਨੂੰ ਜਿਹੜਾ ਹੈ ਇਸੇ ਤਰ੍ਹਾਂ ਹੈ ਮੰਨਦੇ ਹੋਏ ਜਿਹੜੀ ਹੈ ਸੇਵਾ ਕਰਦੇ ਰਹਾਂਗੇ ਤੇ ਮਨੁੱਖਤਾ ਦੀ ਭਲਾਈ ਵਾਸਤੇ ਕੰਮ ਕਰਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹੀਦੀ ਹੈ ਜਿਹੜੀ ਤਿਲਕ ਜੰਜੂ ਦੀ ਰਾਖੀ ਵਾਸਤੇ ਹੋਈ ਸੀ। ਸੋ ਮੈਨੇਜਰ ਸਾਹਿਬ ਨੇ ਵੀ ਦੱਸਿਆ ਸੀ ਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਨੇ ਜੋ ਆਪਣਾ ਸੀਸ ਦਿੱਤਾ, ਉਹ ਸਰਬੱਤ ਦੇ ਭਲੇ ਵਾਸਤੇ ਦਿੱਤਾ, ਇਨਸਾਨੀਅਤ ਨੂੰ, ਗਊ ਗਰੀਬ ਦੀ ਰੱਖਿਆ ਵਾਸਤੇ ਦਿੱਤਾ, ਕਿਉਂਕਿ ਉਸ ਵਕਤ ਜਿਹੜਾ ਮੁਗਲਾਂ ਵੱਲੋਂ ਵੱਡੇ ਜ਼ੁਲਮ ਨੇ ਜਿਹੜੇ ਕੀਤੇ ਜਾ ਰਹੇ ਸੀ। ਸੋ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੀ ਯਾਦ ਨੂੰ ਸਮਰਪਿਤ, ਉਹਨਾਂ ਦੀ ਸ਼ਹੀਦੀ ਨੂੰ ਸਮਰਪਿਤ ਪਾਤਸ਼ਾਹੀ ਨੌਵੀਂ ਗੁਰਦੁਆਰਾ ਰੋਹਟਾ ਸਾਹਿਬ ਵਿਖੇ 25 ਸਾਲ ਤੋਂ ਮਹਾਨ ਨਗਰ ਕੀਰਤਨ ਨੇ ਜਿਹੜੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਛਤਰ ਛਾਇਆ ਅਤੇ ਪੰਜ ਪਿਆਰਿਆਂ ਦੀ ਯੋਗ ਅਗਵਾਈ ਹੇਠ ਸਜਾਏ ਜਾਂਦੇ ਨੇ। ਵੱਡੀ ਗਿਣਤੀ ਵਿੱਚ ਸੰਗਤਾਂ ਨੇ ਜਿਹੜੀਆਂ ਇਸ ਮਹਾਨ ਨਗਰ ਕੀਰਤਨ ਦੇ ਅੰਦਰ ਸ਼ਮੂਲੀਅਤ ਕਰਕੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਜਿਹੜੀਆਂ ਪ੍ਰਾਪਤ ਕਰ ਰਹੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।